ਮਾੜਾ ਅਜਾ ਨੂੰ ਜਿੰਦਰ ਸਿੰਘ ਜੀ ਕਿਹੜਾ ਪਿੰਡਾ ਪਿੰਡ ਤੁਬਲੀ ਜੀ ਕੀ ਮਸਲਾ ਹੈ ਆੜਾ ਗੁਲੀਆਂ ਚੱਲੀਆਂ ਤੇ ਆ ਜਾਣੀ ਮਸਲਾ ਕੀ ਇਦਾਂ ਮੁੰਡੇ ਫਿਰਦੇ ਸੀ ਇਹਦੇ ਮਗਰ ਮਗਰ ਐਸੇ ਮੰਗਦੇ ਸੀ ਅੱਛਾ ਕਦੀ ਕਦੇ ਉਹ ਮਾਤਰ ਮਜਰਾ ਬੰਦਾ ਚਲੋ ਬੰਦਾ شریف ਸੀ ਸਾਰੇ ਪਿੰਡ ਦਾ ਸਾਂਝਾ ਸੀ तरीके ਇਹਨਾਂ ਨੇ ਕੋ ਗਰੀਬ ਆ ਗਿਆ ਗੁਰਬਾ ਆ ਗਿਆ ਕੋਈ ਲੈਣੇ ਵਾਲਾ ਕੋ ਦੇਣੇ ਵਾਲਾ ਕੋ ਉਦਾਂ ਫੇ ਵੀ ਆ ਕੇ ਮੰਗੇ ਤੇ ਕਿਸੇ ਨੂੰ ਮੋੜਦਾ ਨਹੀਂ ਸੀ ਬਹੁਤ ਜ਼ਿਆਦਾ ਬੰਦਾ ਨੇਕ ਸੀਗਾ ਤੇ ਬਹੁਤ ੱਕਾ ਆਇਆ ਮੇਰਾ ਬੈਠਾ ਸੀ ਦੁਕਾਨ ਚ ਸਾਫ ਕਰਨ ਆਏ ਆ ਲੋ ਜਣ ਤੇ ਉਹ ਇੱਕ ਮੋਟਰਸਾਈਕਲ ਤੇ ਇੱਕ ਥੱਲੇ ਉਤਰਿਆ ਜਾਨੇ ਮਾਰੀਆਂ ਗੋਲੀਆਂ ਮਾਰ ਕੇ ਗਾ ਗਏ ਜਿਹੜਾ ਜਿੱਦ ਮੋਤੀ ਹੈ ਪੀਨਾ ਕੀ ਨਾ ਜਿਹੜਾ ਉਤਰਾਂ ਤੇ ਬਿੱਟੂ ਬਿੱਟੂ ਆਂਦੇ ਆ ਤਾਂ ਸਿੱਧੇ ਨਾਮ ਦਾ ਪਤਾ ਨਹੀਂ ਕੀ ਆ ਬਿੱਟੂ ਬਿੱਟੂ ਸਿੰਘ ਉਮਰ ਕਿੰਨੀ ਹੋਦੀ ਉਹ ਰਹੂਗੀ ਤੇ 35 ਸਾਲ ਦੀ ਹੋਰ 40 ਦੀ ਹੋਊਗੀ ਇਹਦੀ 40 ਕੇ ਸਾਲ ਦੀ ਹੋ ਰਹੂਗੀ ਇੱਕ ਹੀ ਮਸਲਾ ਕੋਈ ਕੋਈ ਦਾ ਹਾਂ ਫਰौती ਮੰਗਦੇ ਸੀ ਇਥੋਂ ਵਿਚਾਰ ਕੋਈ ਕਦਾ ਲੱਗਾ ਕੰਮ ਮੰਗਦਾ ਨਹੀਂ ਪਤਾ ਨਹੀਂ ਇਹਨਾਂ ਨਹੀਂ ਪਤਾ ਵੀ ਕੌਣ ਮੰਗਦਾ ਸੀ ਕੌਣ ਨਹੀਂ ਮੰਗਦਾ ਇਹਨਾਂ ਚਲੋ ਆਪਦਾ ਬੰਦੋਬਸਤ ਕਰੀ ਫਿਰਦੇ ਸ ਪਰ ਹੁਣ ਆਏ ਦੋ ਜਾਨੇ ਬੈਠਾ ਦੁਕਾਨੇ ਤੇ ਇੱਕ ਨਾਮ ਨੂੰ ਵਿਅਕਤੀ ਇੱਥੇ ਆਇਆ ਜੀ ਮੋਟਰਸਾਈਕਲ ਤੇ ਸਵਾਰ ਹੋ ਕੇ ਤੇ ਉਹਨੇ ਆ ਕੇ ਜਸਵੰਤ ਸਿੰਘ ਇੱਥੇ ਅੱਧਾ ਕੰਮ ਕਰਦੇ ਦੁਬਲੀ ਦੇ ਇਹਨਾਂ ਦੀ ਇੱਥੇ ਵੀ ਆ ਤੇ ਬੁੱਡੇ ਵੀ ਆ ਤੇ ਦੁਬਲੀ ਪਿੰਡ ਵੀ ਆਣਦੇ ਉਹ ਨਾਮ ਨੂੰ ਬੰਦਾ ਜਿਹੜਾ ਉਹ ਮੂੰਹ ਬੰਦਿਆ ਹੋਇਆ ਹੈ ਉਹਨੇ ਆ ਕੇ ਇਹਨਾਂ ਦੇ ਬੋਲ ਗਿਆ ਮਾਰਿਆ ਕੀ ਮਾਮਲਾ ਕਰਦਾ ਸਰ ਕੀ ਫਰੋਦੀ ਦਾ ਹੋਣਾ ਹੈਗਾ ਕੁਝ ਉਹ ਅਜੇ ਇਨਵੈਸਟੀਗੇਸ਼ਨ ਕਰ ਰਹੇ ਆ ਜੋ ਵੀ ਸਾਹਮਣੇ ਗੱਲ ਆਊਗੀ ਫਿਲਹਾਲ ਉੱਤੇ ਸਾਡੇ ਪਹਿਲਾਂ ਕੋਈ ਇਹਦੇ ਬਾਰੇ ਇਨਕੁਇਰੀ ਨਹੀਂ ਹੋਈ ਸੀ ਕੋਈ ਸੈਪਰੇਟ ਕੋਈ ਪਾਰਟ ਨਿਕਲਿਆ ਤੇ ਉਹਦੇ ਬਾਰੇ ਕਿੰਨੇ ਫੈਰ ਹੋਏ ਜੀ ਕਿੰਨੇ ਫੈਰ ਹੋਏ ਜੀ ਫੈਰ ਉਹਨੂੰ ਵੈਰੀਫਾਈ ਕਰ ਰਹੇ ਆ ਵੀ ਕਿੰਨੇ ਹੋਏ ਆ ਜੀ ਬਸ ਕੀ ਉਹ ਕੋਲ ਪਰ ਤੁਹਾਨੂੰ ਨਹੀਂ ਲੱਗਦੀ ਸਰ ਕਿ ਕੀ ਕੀ ਰੰਜਿਸ਼ ਲੱਗਦੀ ਦੀ ਇਹ ਉਹ ਜੋ ਪਰਿਵਾਰ ਸਟੇਟਮੈਂਟ ਦਉ ਦਉ ਦੇ ਹਿਸਾਬ ਨਾਲ ਜੋ ਵੀ ਅਗਲੀ ਕਾਰਵਾਈ ਕਰਦੇ ਆਂ ਅਗਲੀ ਕਾਰਵਾਈ ਕਰਵਾਈ ਪਰਚਾ ਤੱਕ ਹੀ ਕਰ ਰਹੇ ਆ ਜੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਗੱਲ ਆਊਗੀ ਉਹ ਤੋਂ ਬਾਅਦ ਤੁਹਾਨੂੰ ਮੂਫੀਲ ਦੱਸਾਂਗੇ ਇਹ ਸਾਰੇ ਇਕੱਲੇ ਨਹੀਂ ਕੋਈ ਵਿੱਚ ਜੀ ਕੋਈ ਇੱਕ ਬੰਦੇ ਦੇ ਵੱਜੀ ਸੀ ਸਰਕੀ ਬੌਦੀ ਪੁੱਤਰਾ ਮਸਲਾ ਵੀ ਇਹਨਾਂ ਨੇ ਪਹਿਲਾਂ ਤੇ ਸਾਨੂੰ ਉਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਜੇ ਕੋਈ ਹੋਊਗੀ ਇਹਨਾਂ ਦੀ ਸੈਪਰੇਟ ਇਹਨਾਂ ਨੂੰ ਆਈ ਹੋਊਗੀ ਜੋ ਵੀ ਤਵਰੀਸ਼ ਚ ਆਊਗਾ ਤੋਂ ਉਹਦੇ ਬਾਰੇ ਵੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਡੀਪਲੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਆਏ ਤੁਹਾਨੂੰ ਤੁਹਾਨੂੰ ਸਾਰੀ ਜਾਣਕਾਰੀ ਦੁਬਾਰਾ ਦੇ ਦਿਆਂਗੇ ਉਹਨਾ ਨਾ ਬਜਿੰਦਰ ਸਿੰਘ ਜੀ ਕਿਹੜਾ ਪਿੰਡ ਤੋਂ ਬਿਲੀ ਜੀ ਕੀ ਮਸਲਾ ਹੈ ਆੜਾ ਜੁਲੀਆਂ ਚੱਲਿਆ ਆ ਜਾਣੀ ਮਸਲਾ ਕੀ ਇਦਾਂ ਮੁੰਡੇ ਫਿਰਦੇ ਸੀ ਇਹਦੇ ਮਗਰਮਗਰ ਐਸੇ ਮੰਗਦੇ ਸੀ ਅੱਛਾ ਕਦੀ ਕਦੇ ਮਾਤਰ ਵਿਚਰਾ ਬੰਦਾ ਤੇ ਲੋਕ ਬੰਦਾ شریف ਸੀ ਸਾਰੇ ਪਿੰਡ ਦਾ ਸਾਂਝਾ ਸੀ ਕਦੀ ਕਿਸੇ ਨੇ ਕੋਈ ਗਰੀਬ ਆ ਗਿਆ ਗੁਰਬਾ ਆ ਗਿਆ ਕੋਈ ਲੈਣੇ ਵਾਲਾ ਕੋਈ ਦੇਣ ਵਾਲਾ ਕੋ ਉਦਾਂ ਫੇਰ ਵੀ ਆ ਕੇ ਮੰਗੇ ਤੇ ਕਿਸੇ ਨੂੰ ਮੋੜਦਾ ਨਹੀਂ ਸੀ ਬਹੁਤ ਜਿਆਦਾ ਬੰਦਾ ਨੇਕ ਸੀਗਾ ਤੇ ਬਹੁਤ ੱਕਾ ਆਇਆ ਵਿਚਰਾ ਬੈਠਾ ਸੀ ਦੁਕਾਨ 'ਚ ਖਾਬ ਕਰਨ ਆਏ ਆ ਲੋਜਾਂ ਤੇ ਉਹ ਇੱਕ ਮੋਟਰਸਾਈਕਲ ਤੇ ਇੱਕ ਥੱਲੇ ਉਤਰਿਆ ਉਹਨੇ ਮਾਰਿਆ ਗੁਰਿਆਂ ਨੂੰ ਮਾਰ ਕੇ ਗਾਂ ਗਏ ਇਹਦਾ ਜਿਹੜੀ ਮੌਤਈ ਹੈ ਪੀਨਾ ਕੀ ਨਾਲਾ ਜਿਹੜਾ ਨਾ ਉੱਤਰਾ ਦੇ ਬਿੱਟੂ ਬਿੱਟੂ ਆਉਂਦੇ ਤਾਂ ਸਿੱਧੇ ਨਾਮ ਦਾ ਪਤਾ ਨਹੀਂ ਕੀ ਆ ਬਿੱਟੂ ਬਿੱਟੂ ਸਿੰਘ ਉਮਰ ਜੀ ਨੂੰ ਉਹ ਰਹੂਗੀ ਤੇ 35 ਸਾਲ ਦੀ ਹੋਰ 40 ਦੀ ਉਹ ਹੀ ਜੀ ਦੀ 40 ਕੇ ਸਾਲ ਦੀ ਹੋਰ ਰਹੂਗੀ ਇਹ ਕੀ ਮਸਲਾ ਕੁਧੀ ਕੁਧੀ ਦਾ ਹਾਂ ਫਰौती ਮੰਗਦੇ ਸੀ ਇਹ ਤੋਂ ਵਿਚਾਰ ਕੋਈ ਪਤਾ ਲੱਗਾ ਕੋਈ ਮੰਗਦਾ ਨਹੀਂ ਪਤਾ ਨਹੀਂ ਇਹਨਾਂ ਨਹੀਂ ਪਤਾ ਕਿ ਕੌਣ ਮੰਗਦਾ ਸੀ ਕੌਣ ਨਹੀਂ ਮੰਗਦਾ ਇਹਨਾਂ ਵਿਚਰੋਂ ਆਪ ਦਾ ਬੰਦੋਬਸ ਕਰੀ ਫਿਰਦੇ ਇਸ ਪਰ ਹੁਣ ਆਏ ਦੋ ਜਾਨੀ ਬੈਠਾ ਦੁਕਾਨੇ ਤੇ ਇੱਕ ਨਾਮ ਨੂੰ ਵਿਅਕਤੀ ਇੱਥੇ ਆਇਆ ਜੀ ਮੋਟਰਸਾਈਕਲ ਤੇ ਸਵਾਰ ਹੋ ਕੇ ਉਹਨੇ ਆ ਕੇ ਜਸਵੰਤ ਸਿੰਘ ਇਥੇ ਅੜਦਾ ਕੰਮ ਕਰਦੇ ਦੁਬਲੀ ਨੇ ਇਹਨਾਂ ਦੀ ਇੱਥੇ ਵੀ ਆ ਤੇ ਗੁੱਡੇ ਵੀ ਅੜ ਤੇ ਦੁਬਲੀ ਪਿੰਡ ਵੀ ਅੜ ਤੇ ਉਹ ਨਾਮ ਨੂੰ ਬੰਦਾ ਜਿਹੜਾ ਉਹਨੇ ਮੂੰਹ ਬੰਦਿਆ ਹੋਇਆ ਏ ਉਹਨੇ ਆ ਕੇ ਇਹਨਾਂ ਦੇ ਗੋਲੀਆਂ ਮਾਰੀਆਂ ਕੀ ਮਾਮਲਾ ਲੱਗਦਾ ਸਰ ਕੋਈ ਫਰੋਤੀ ਦਾ ਲੱਗਦਾ ਕੁਝ ਉਹ ਜੇ ਇਨਵੈਸਟੀਗੇਸ਼ਨ ਕਰ ਰਹੇ ਆ ਜੋ ਵੀ ਸਾਹਮਣੇ ਗੱਲ ਆਊਗੀ ਫਿਲਹਾਲ ਤੇ ਸਾਡੇ ਪਿੰਡਾਂ ਕੋਈ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ ਮਿਸੀ ਜੀ ਕੋਈ ਸੈਪਰੇਟ ਕੋਈ ਪਾਰਟ ਨਿਕਲਿਆ ਤੇ ਉਹਦੇ ਬਾਰੇ ਕਿੰਨੇ ਫਾਇਰ ਹੋਏ ਜੀ ਕਿੰਨੇ ਫਾਇਰ ਹੋਏ ਜੀ ਫਾਇਰ ਉਹਨੂੰ ਵੈਰੀਫਾਈ ਕਰ ਰਹੇ ਆ ਵੀ ਕਿੰਨੇ ਹੋਏ ਆ ਜੀ ਬਸ ਕੀ ਹੋਊਗਾ ਕੋਲ ਪਰ ਵੀ ਤੁਸਮ ਨਹੀਂ ਲੱਗਦੀ ਸਰ ਕਿ ਕੀ ਕਿ ਰੰਜਸ਼ ਲੱਗਦੀ ਦਿੱਖਦੀ ਹੈ ਇਹ ਉਹ ਜੋ ਪਰਿਵਾਰ ਸਟੇਟਮੈਂਟ ਦਉ ਤਾਂ ਦੇ ਹਿਸਾਬ ਨਾਲ ਜੋ ਵੀ ਅਗਲੀ ਕਾਰਵਾਈ ਕਰੀਏ ਕਾਰਵਾਈ ਪਰਚਾ ਦਰਜ ਕਰ ਰਹੇ ਹਾਂ ਜੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਗੱਲ ਆਊਗੀ ਉਸ ਤੋਂ ਬਾਅਦ ਸਰ ਇਹ ਇਕੱਲਾ ਨਹੀਂ ਗੋਲੀ ਵਿੱਚ ਇਹ ਇੱਕ ਬੰਦੇ ਦੇ ਵੱਜੀ ਹੈ ਸਰ ਕੀ ਤੋਂ ਦੀ ਮੁੱਦਾ ਮਸਲਾ ਵੀ ਇਹਨਾਂ ਨੇ ਪਹਿਲਾਂ ਤੇ ਸਾਨੂੰ ਰੂਟ ਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਜੇ ਕੋਈ ਹੋਊਗੀ ਇਹਨਾਂ ਦੀ ਸੈਕ੍ਰਟ ਇਹਨਾਂ ਨੂੰ ਆਈ ਹੋਊਗੀ ਜੋ ਵੀ ਤਵਰੀਸ਼ ਚ ਆਊਗਾ ਉਸ ਦੇ ਬਾਰੇ ਵੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਡੀਪਲੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਆਇਆ ਤੁਹਾਨੂੰ ਸਾਰੀ ਜਾਣਕਾਰੀ ਦੁਆਰੇ ਰਿਚ ਦੇ ਬੇ ਜਿੰਦਰ ਸਿੰਘ ਜੀ ਕਿਹੜਾ ਪਿੰਡਾ ਪਿੰਡ ਦਬਲੀ ਜੀ ਕੀ ਮਸਲਾ ਹੈ ਆੜਾ ਗੁੱਲੀਆਂ ਚੱਲੀਆਂ ਆ ਜਾਣੀ ਮਸਲਾ ਕੀ ਇਦਾਂ ਮੁੰਡੇ ਫਿਰਦੇ ਸੀ ਇਹਦੇ ਮਗਰ ਮਗਰ ਐਸੇ ਮੰਗਦੇ ਸੀ ਅੱਛਾ ਕਦੀ ਕਦੇ ਉਹ ਮਾਤਰ ਵਿਚਰਾ ਬੰਦਾ ਚਲ ਬੰਦਾ شریف ਸੀ ਸਾਰੇ ਪਿੰਡ ਦਾ ਸਾਂਝਾ ਸੀ ਕਦੀ ਕਿਸੇ ਨੂੰ ਕੋਈ ਗਰੀਬ ਆ ਗਿਆ ਗੁਰਬਾ ਆ ਗਿਆ ਕੋਈ ਲੈਣੇ ਵਾਲਾ ਕੋਈ ਦੇਣ ਵਾਲਾ ਕੋ ਉਦਾਂ ਫਰੀ ਵੀ ਆ ਕੇ ਮੰਗੇ ਤੇ ਕਿਸੇ ਨੂੰ ਮੋੜਦਾ ਨਹੀਂ ਸੀ ਬਹੁਤ ਜਿਆਦਾ ਬੰਦਾ ਨੇਕ ਸੀਗਾ ਤੇ ਬਹੁਤ ੱੱਕਾ ਆਇਆ ਵਿਚਰਾ ਬੈਠਾ ਸੀ ਦੁਕਾਨ ਚ ਸਾਫ ਕਰਨ ਆਏ ਆ ਲੋਜਾਂ ਤੇ ਉਹ ਇੱਕ ਮੋਟਰਸਾਈਕਲ ਤੇ ਇੱਕ ਥੱਲੇ ਉਤਰਿਆ ਜਾਨੇ ਮਾਰੀਆਂ ਗੋਲੀਆਂ ਮਾਰ ਕੇ ਗਾਹਾਂ ਗਿਆ ਇਹਦਾ ਜਿਹੜੀ ਮੌਜੂਦ ਹੈ ਕਿਨਾ ਕਿਨਾਲਾ ਇਹ ਨਾ ਉੱਤਰਾ ਦੇ ਬਿੱਟੂ ਬਿੱਟੂ ਆਂਦੇ ਆ ਤਾਂ ਸਿੱਧੇ ਨਾਮ ਦਾ ਪਤਾ ਨਹੀਂ ਕੀ ਆ ਬਿੱਟੂ ਬਿੱਟੂ ਸਿੰਘ ਉਮਰ ਕਿੰਨੀ ਹੋਊਗੀ ਉਮਰ ਹੋਊਗੀ ਤੇ 35 ਸਾਲ ਦੀ ਹੋਰ 40 ਦੀ ਉਹੀ ਜਿਹੜੀ 40 ਕਿ ਸਾਲ ਦੀ ਹੋਊ ਰਹੂਗੀ ਇਹ ਕੀ ਮਸਲਾ ਕੋਈ ਕੋਈ ਦਾ ਹਾਂ ਫਰौती ਮੰਗਦੇ ਸੀ ਇਹ ਤੋਂ ਵਿਚਾਰ ਪਤਾ ਲੱਗਾ ਕੰਮ ਆਇਆ ਨਹੀਂ ਪਤਾ ਨਹੀਂ ਇਹਨਾਂ ਨਹੀਂ ਪਤਾ ਕਿ ਕੌਣ ਮੰਗਦਾ ਸ਼ਿਕਾਇਤ ਨਹੀਂ ਮੰਗਦਾ ਇਹਨਾਂ ਨੂੰ ਚਲੋ ਆਪਦਾ ਬੰਦੋਬਸਤ ਕਰੀ ਫਿਰਦੇ ਇਸ ਤੋਂ ਬਾਅਦ ਹੁਣ ਆਏ ਦੋ ਜਾਨੇ ਬੈਠਾ ਦੁਕਾਨੇ ਤੇ ਇੱਕ ਨਾਮ ਲੂ ਵਿਅਕਤੀ ਇੱਥੇ ਆਇਆ ਜੀ ਮੋਟਰਸਾਈਕਲ ਤੇ ਸਵਾਰ ਹੋ ਕੇ ਉਹਨੇ ਆ ਕੇ ਜਸਵੰਤ ਸਿੰਘ ਹੀ ਇੱਥੇ ਅੜਦਾ ਕੰਮ ਕਰਦੇ ਡੁੱਬਲੀ ਦੇ ਇਹਨਾਂ ਦੀ ਇੱਥੇ ਵੀ ਆ ਤੇ ਬੁੱਡੇ ਵੀ ਅੜ ਤੇ ਡੁੱਬਲੀ ਪਿੰਡ ਵੀ ਅੜ ਤੇ ਉਹ ਨਾਮ ਨੂੰ ਬੰਦਾ ਜਿਹੜਾ ਉਹ ਮੂੰਹ ਬੰਦਿਆ ਹੋਇਆ ਹੈ ਉਹਨੇ ਆ ਕੇ ਇਹਨਾਂ ਦੇ ਗੋਲੀਆਂ ਮਾਰੀਆਂ ਕੀ ਮਾਮਲਾ ਲੱਗਦਾ ਸਰ ਕੋਈ ਫਰੋਤੀ ਦਾ ਮਾਮਲਾ ਹੈਗਾ ਕੁਝ ਉਹ ਅਜੇ ਇਨਵੈਸਟੀਗੇਸ਼ਨ ਕਰ ਰਹੇ ਆ ਜੋ ਵੀ ਸਾਹਮਣੇ ਆ ਗਾਊਗੀ ਫਿਲਹਾਲ ਤੇ ਸਾਡੇ ਪਿੰਡਾਂ ਕੋਈ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ ਸਿੱਗੀ ਕੋਈ ਸੈਪਰੇਟ ਕੋਈ ਪਾਰਟ ਨਿਕਲਿਆ ਤੇ ਉਹਦੇ ਬਾਰੇ ਕਿੰਨੇ ਫਾਇਰ ਹੋਏ ਜੀ ਕਿੰਨੇ ਫਾਇਰ ਹੋਏ ਜੀ ਫਾਇਰ ਉਹਨੂੰ ਵੈਰੀਫਾਈ ਕਰ ਰਹੇ ਆ ਵੀ ਕਿੰਨੇ ਹੋਏ ਆ ਨਹੀਂ ਬਾਕੀ ਉਹ ਕੋ ਖੋਲ ਬੈ ਫਿਰ ਤੁਸ ਮਣੀ ਲੱਗੀ ਸਰ ਕੀ ਕੀ ਰੰਜਿਸ਼ ਲੱਗਦੀ ਦਿੱਤੀ ਇਹ ਉਹ ਜੋ ਪਰਿਵਾਰ ਸਟੇਟਮੈਂਟ ਦਊਗਾ ਉਹਦੇ ਹਿਸਾਬ ਨਾਲ ਜੋ ਵੀ ਅਗਲੀ ਕਾਰਵਾਈ ਇਧਰ ਕੀ ਆਪਣੀ ਸ਼ੁਰੂ ਹੋਈ ਕਾਰਵਾਈ ਪਰਚਾ ਤੱਕ ਹੀ ਕਰ ਰਹੇ ਹਾਂ ਜੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਗੱਲ ਆਊਗੀ ਉਹ ਤੋਂ ਬਾਅਦ ਤਾਂ ਮੁਖੀ ਦੱਸਾਂਗੇ ਇਹ ਸਾਰੇ ਇਕਤਿਆਨ ਦੇ ਕੋਲ ਵਿੱਚ ਜੀ ਹੋ ਰਹੀ ਇੱਕ ਬੰਦੇ ਦੇ ਵੱਜੀ ਹੈ ਸਰ ਕੀ ਬੌਦੀ ਗੁਜ਼ਰਾ ਮਸਲਾ ਵੀ ਇਹਨਾਂ ਨੇ ਪਹਿਲਾਂ ਤੇ ਸਾਨੂੰ ਰੂਟ ਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਜੇ ਕੋਈ ਹੋਊਗੀ ਇਹਨਾਂ ਦੀ ਸੈਕ੍ਰੇਟ ਇਹਨਾਂ ਨੂੰ ਆਈ ਹੋਊਗੀ ਜੋ ਵੀ ਤਵਰੀਸ਼ ਚ ਆਊਗਾ ਜੋ ਉਹਦੇ ਬਾਰੇ ਵੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਡੀਪਲੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਆਇਆ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ ਜੀ ਆੜਾ ਆੜਾ ਉਹਨਾਂ ਦੇ ਜਿੰਦਰ ਸਿੰਘ ਜੀ ਕਿਹੜਾ ਪਿੰਡਾ ਪਿੰਡ ਤੁਬਲੀ ਜੀ ਕੀ ਮਸਲਾ ਹੈ ਆੜਾ ਗੁਲੀਆਂ ਚੱਲੀਆਂ ਤੇ ਆਹ ਨਹੀਂ ਮਸਲਾ ਕੀ ਇਦਾਂ ਮੁੰਡੇ ਫਿਰਦੇ ਸੀ ਇਹਦੇ ਮਗਰ ਮਗਰ ਐਸੇ ਮੰਗਦੇ ਸੀ ਅੱਛਾ ਕਦੀ ਕਦੇ ਉਹ ਮਾਤਰ ਮਜਰਾ ਬੰਦਾ ਚਲੋ ਬੰਦਾ شریف ਸੀ ਸਾਰੇ ਪਿੰਡ ਦਾ ਸਾਂਝਾ ਸੀ ਕਰੀ ਕੇ ਇਹਨਾਂ ਬਣੇ ਕੋ ਗਰੀਬ ਆ ਗਿਆ ਗੁਰਬਾ ਆ ਗਿਆ ਕੋਈ ਲੈਣੇ ਵਾਲਾ ਕੋ ਦੇਣੇ ਵਾਲਾ ਕੋ ਉਦਾਂ ਫੇਰ ਵੀ ਆ ਕੇ ਮੰਗੇ ਤੇ ਕਿਸੇ ਨੂੰ ਮੋੜਦਾ ਨਹੀਂ ਸੀ ਬਹੁਤ ਜ਼ਿਆਦਾ ਬੰਦਾ ਨੇਕ ਸੀਗਾ ਤੇ ਬਹੁਤ ੱੱਕਾ ਆਇਆ ਮੇਰਾ ਬੈਠਾ ਸੀ ਦੁਕਾਨ ਚ ਸਾਫ ਕਰਨ ਦੇ ਆਏ ਆ ਲੋ ਜਣੇ ਤੇ ਉਹ ਇੱਕ ਮੋਟਰਸਾਈਕਲ ਤੇ ਇੱਕ ਥੱਲੇ ਉਤਰਿਆ ਜਾਨੇ ਮਾਰੀਆਂ ਗੋਲੀਆਂ ਮਾਰ ਕੇ ਗਾਹ ਗਏ ਜਿਹੜਾ ਜਿੱਦ ਮੌਤ ਹੀ ਹੈ ਕਿਨਾ ਕਿਨਾ ਦਾ ਇਹਦਾ ਨਾਮ ਉਤਰਾਂ ਤੇ ਬਿੱਟੂ ਬਿੱਟੂ ਆਉਂਦੇ ਆ ਤਾਂ ਸਿੱਧੇ ਨਾਮ ਦਾ ਪਤਾ ਨਹੀਂ ਕੀ ਆ ਬਿੱਟੂ ਬਿੱਟੂ ਸਿੰਘ ਉਮਰ ਕਿੰਨੀ ਹੋਦੀ ਉਹ ਰਹੂਗੀ ਤੇ 35 ਸਾਲ ਦੀ ਹੋਰ 40 ਦੀ ਹੋਊਗੀ ਇਹਦੀ 40 ਕੇ ਸਾਲ ਦੀ ਹੋ ਰਹੂਗੀ ਇਹ ਕੀ ਮਸਲਾ ਕੋਈ ਕੋਤੀ ਹਾਂ ਫਰਤੀ ਮੰਗਦੇ ਸੀ ਇਥੋਂ ਵਿਚਾਰ ਕੇ ਪਤਾ ਲੱਗਾ ਕੰਮ ਆਇਆ ਨਹੀਂ ਪਤਾ ਨਹੀਂ ਇੰਨਾ ਨਹੀਂ ਪਤਾ ਕਿ ਕੌਣ ਮੰਗਦਾ ਸ਼ਿਕਾਇਤ ਨਹੀਂ ਮੰਗਦਾ ਇਹਨਾਂ ਨੂੰ ਚਲੋ ਆਪਦਾ ਬੰਦੋਬਸਤ ਕਰੀ ਫਿਰਦੇ ਸਿਰ ਪਰ ਹੁਣ ਆਏ ਦੋ ਜਾਨੇ ਬੈਠਾ ਦੁਕਾਨੇ ਤੇ ਇੱਕ ਨਾਮ ਲੂ ਵਿਅਕਤੀ ਇੱਥੇ ਆਇਆ ਜੀ ਮੋਟਰਸਾਈਕਲ ਤੇ ਸਵਾਰ ਹੋ ਕੇ ਉਹਨੇ ਆ ਕੇ ਜਸਵੰਤ ਸਿੰਘ ਜੀ ਇੱਥੇ ਅੜਦਾ ਕੰਮ ਕਰਦੇ ਡੁਬਲੀ ਦੇ ਇਹਨਾਂ ਦੀ ਇੱਥੇ ਵੀ ਆ ਤੇ ਗੁੱਡੇ ਵੀ ਅੜਦੇ ਆ ਡੁਬਲੀ ਪਿੰਟ ਵੀ ਅੜਦੇ ਆ ਉਹ ਨਾਮ ਲੂ ਬੰਦਾ ਜਿਹੜਾ ਨੇ ਮੂੰਹ ਬੰਦਿਆ ਹੋਇਆ ਏ ਉਹਨੇ ਆ ਕੇ ਇਹਨਾਂ ਦੇ ਬੋਲੀਆਂ ਮਾਰੀਆਂ ਕੀ ਮਾਮਲਾ ਲੱਗਾ ਸਰ ਕੀ ਫਰੋਦੀ ਦਾ ਮਾਮਲਾ ਹੈਗਾ ਕੁਝ ਉਹ ਅਜੇ ਇਨਵੈਸਟੀਗੇਸ਼ਨ ਕਰ ਰਹੇ ਆ ਜੋ ਵੀ ਸਾਹਮਣੇ ਆ ਲਾਊਗੀ ਫਿਲਹਾਲ ਤੇ ਸਾਡੇ ਪਹਿਲਾਂ ਕੋਈ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ ਸਿੱਗੀ ਕੋਈ ਸੈਪਰੇਟ ਕੋਈ ਪਾਰਟ ਨਿਕਲਿਆ ਤੇ ਉਹਦੇ ਬਾਰੇ ਕਿੰਨੇ ਫਾਇਰ ਹੋਏ ਜੀ ਕਿੰਨੇ ਫਾਇਰ ਹੋਏ ਜੀ ਫਾਇਰ ਉਹਨੂੰ ਵੈਰੀਫਾਈ ਕਰ ਰਹੇ ਆ ਵੀ ਕਿੰਨੇ ਹੋਏ ਆ ਬਾਕੀ ਉਹ ਕੋਲ ਬੀ ਤੁਹਾਨੂੰ ਨਹੀਂ ਲੱਗਦੀ ਸਰ ਕਿ ਕੀ ਕੀ ਰੰਜਿਸ਼ ਲੱਗਦੀ ਹੋਵੇ ਇਹ ਉਹ ਜੋ ਪਰਿਵਾਰ ਸਟੇਟਮੈਂਟ ਦਊ ਤਾ ਉਹਦੇ ਹਿਸਾਬ ਨਾਲ ਜੋ ਵੀ ਅਗਲੀ ਕਾਰਵਾਈ ਕਰੀਏ ਆਪਰੇਟਰੀ ਆ ਜੀ ਕਾਰਵਾਈ ਪਰਚਾ ਦਰਜ ਕਰ ਰਹੇ ਆ ਜੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਗੱਲ ਆਊਗੀ ਉਹ ਤੋਂ ਬਾਅਦ ਤਾਂ ਮੂਫਿਰ ਦੱਸਾਂਗੇ ਇਹ ਸਾਰੀ ਇਕਤਿਆਨਾ ਦੀ ਗੋਲ ਵਿਜੀਤ ਹੋਈ ਇੱਕ ਬੰਦੇ ਦੇ ਵੱਜੀ ਸੀ ਸਰਕਾਰੀ ਪੌਦੀ ਪੁੱਤ ਦਾ ਮਸਲਾ ਵੀ ਇਹਨਾਂ ਨੇ ਪਹਿਲਾਂ ਤਾਂ ਸਾਨੂੰ ਉਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਜੇ ਕੋਈ ਹੋਊਗੀ ਇਹਨਾਂ ਦੀ ਸੈਕ੍ਰਟ ਇਹਨਾਂ ਨੂੰ ਆਈ ਹੋਊਗੀ ਜੋ ਵੀ ਤਵਰੀਸ਼ ਚ ਆਊਗਾ ਜੋ ਉਹਦੇ ਬਾਰੇ ਵੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਡੀਪਲੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਆਇਆ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ ਆ ਬਾੜਾ ਉਹ ਨਾ ਬਜਿੰਦਰ ਸਿੰਘ ਜੀ ਕਿਹੜਾ ਪਿੰਡਾ ਪਿੰਡ ਬਿੱਲੀ ਜੀ ਕੀ ਮਸਲਾ ਹੈ ਆੜਾ ਗੁਲੀਆਂ ਚੱਲੀਆਂ ਤੇ ਆ ਜਾਣੀ ਮਸਲਾ ਕੀ ਇਦਾਂ ਮੁੰਡੇ ਫਿਰਦੇ ਸੀ ਇਹਦੇ ਮਗਰ ਮਗਰ ਐਸੇ ਮੰਗਦੇ ਸੀ ਅੱਛਾ ਕਦੀ ਕਦੇ ਉਹ ਮਾਤਰ ਮਜਰਾ ਬੰਦਾ ਚਲੋ ਬੰਦਾ شریف ਸੀ ਸਾਰੇ ਪਿੰਡ ਦਾ ਸਾਂਝਾ ਸੀ ਕਹਿੰਦੇ ਕਿ ਇਹ ਰੋਣ ਨੇ ਕੋ ਗਰੀਬ ਆ ਗਿਆ ਗੁਰਬਾ ਆ ਗਿਆ ਕੋਈ ਲੈਣੇ ਵਾਲਾ ਕੋ ਦੇਣੇ ਵਾਲਾ ਕੋ ਉਦਾਂ ਫੇਰ ਵੀ ਆ ਕੇ ਮੰਗੇ ਤੇ ਕਿਸੇ ਨੂੰ ਮੋੜਦਾ ਨਹੀਂ ਸੀ ਬਹੁਤ ਜਿਆਦਾ ਬੰਦਾ ਨੇਕ ਸੀਗਾ ਤੇ ਬਹੁਤ ੱੱਕਾ ਆਇਆ ਮੇਰਾ ਬੈਠਾ ਸੀ ਦੁਕਾਨ ਚ ਸਾਫ ਕਰਨ ਦੇ ਆਏ ਆ ਲੋ ਜਣ ਤੇ ਉਹ ਇੱਕ ਮੋਟਰਸਾਈਕਲ ਤੇ ਇੱਕ ਥੱਲੇ ਉਤਰਿਆ ਜਾਨੇ ਮਾਰਿਆ ਗੋਲੀਆਂ ਮਾਰ ਕੇ ਗਾਹ ਗਏ ਜਿਹੜਾ ਜਿੱਦ ਮੌਤ ਹੀ ਹੈ ਕੀਨਾ ਕੀਨਾ ਦਾ ਇਹਦਾ ਨਾਮ ਉਤਰਾਂ ਤੇ ਬਿੱਟੂ ਬਿੱਟੂ ਆਉਂਦੇ ਆ ਤਾਂ ਸਿੱਧੇ ਨਾਮ ਦਾ ਪਤਾ ਨਹੀਂ ਕੀ ਆ ਬਿੱਟੂ ਬਿੱਟੂ ਸਿੰਘ ਉਮਰ ਕਿੰਨੀ ਹੋਦੀ ਉਹ ਰਹੂਗੀ ਤੇ 35 ਸਾਲ ਦੀ ਹੋਰ 40 ਦੀ ਹੋਊਗੀ ਇਹਦੀ 40 ਕਿ ਸਾਲ ਦੀ ਹੋ ਰਹੂਗੀ ਇੱਕੀ ਮਸਲਾ ਕੋਈ ਕੋਈ ਦਾ ਹਾਂ ਫਰौती ਮੰਗਦੇ ਸੀ ਇਥੋਂ ਵਿਚਾਰ। ਇੱਕ ਵਾਰ ਲੱਗਾ ਕੰਮ ਮੰਗਦਾ। ਨਹੀਂ ਪਤਾ ਨਹੀਂ ਇਹਨਾਂ ਨਹੀਂ ਪਤਾ ਵੀ ਕੌਣ ਮੰਗਦਾ ਸ਼ਿਕਾਉਂ ਨਹੀਂ ਮੰਗਦਾ। ਇਹਨਾਂ ਨੂੰ ਚਲੋ ਆਪਦਾ ਬੰਦੋਬਸਤ ਕਰੀ ਫਿਰਦੇ ਸ ਪਰ ਹੁਣ ਆਏ ਦੋ ਜਾਨੀ ਬੈਠਾ ਦੁਕਾਨੇ ਤੇ। ਇੱਕ ਨਾਮ ਨੂੰ ਵਿਅਕਤੀ ਇੱਥੇ ਆਇਆ ਜੀ ਮੋਟਰਸਾਈਕਲ ਤੇ ਸਵਾਰ ਹੋ ਕੇ। ਉਹਨੇ ਆ ਕੇ ਜਸਵੰਤ ਸਿੰਘ ਇੱਥੇ ਅੜਦਾ ਕੰਮ ਕਰਦੇ ਡੁਬਲੀ ਦੇ। ਇਹਨਾਂ ਦੀ ਇੱਥੇ ਵੀ ਆ ਤੇ ਬੁੱਡੇ ਵੀ ਅੜਦੇ ਆ ਡੁਬਲੀ ਪਿੰਟ ਵੀ ਅੜਦੇ। ਉਹ ਨਾਮ ਨੂੰ ਬੰਦਾ ਜਿਹੜਾ ਉਹ ਮੂੰਹ ਬੰਦਿਆ ਹੋਇਆ ਹੈ। ਉਹਨੇ ਆ ਕੇ ਇਹਨਾਂ ਦੇ ਬੋਲ ਗਿਆ ਮਾਰਿਆ ਕੀ ਮਾਮਲਾ ਲੱਗਾ ਸਰ ਕੀ ਫਰੋਦੀ ਦਾ ਹੋਣਾ ਹੈਗਾ ਕੁਝ ਉਹ ਅਜੇ ਇਨਵੈਸਟੀਗੇਸ਼ਨ ਕਰ ਰਹੇ ਆ ਜੋ ਵੀ ਸਾਹਮਣੇ ਗੱਲ ਆਊਗੀ ਫਿਲਹਾਲ ਤੇ ਸਾਡੇ ਪਹਿਲਾਂ ਕੋਈ ਇਹਦੇ ਬਾਰੇ ਇਨਕੁਇਰੀ ਨਹੀਂ ਸ਼ੀਗੀ ਕੋਈ ਸੈਪਰੇਟ ਕੋਈ ਪਾਰਟ ਨਿਕਲਿਆ ਤੇ ਉਹਦੇ ਬਾਰੇ ਕਿੰਨੇ ਫੈਰ ਹੋਏ ਜੀ ਕਿੰਨੇ ਫੈਰ ਹੋਏ ਜੀ ਫੈਰ ਉਹਨੂੰ ਵੈਰੀਫਾਈ ਕਰ ਰਹੇ ਆ ਵੀ ਕਿੰਨੇ ਹੋਏ ਆ ਬਾਕੀ ਉਹ ਤੋਂ ਖੋਲ ਪਰ ਤੁਹਾਨੂੰ ਨਹੀਂ ਲੱਗਦੀ ਸਰ ਕਿ ਕੀ ਕੀ ਰੰਜਿਸ਼ ਲੱਗਦੀ ਹੋਵੇ ਇਹ ਉਹ ਜੋ ਪਰਿਵਾਰ ਸਟੇਟਮੈਂਟ ਦਉ ਦਉ ਦੇ ਹਿਸਾਬ ਨਾਲ ਜੋ ਵੀ ਅਗਲੀ ਕਾਰਵਾਈ ਕੀ ਆਵਣੀ ਹੈ ਕਾਰਵਾਈ ਪਰਚਾ ਤੱਕ ਹੀ ਕਰ ਰਹੇ ਆ ਜੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਗੱਲ ਆਊਗੀ ਉਹ ਤੋਂ ਬਾਅਦ ਤੁਹਾਨੂੰ ਪੂਰਾ ਦੱਸਾਂਗੇ ਇਹ ਸਾਰੇ ਇੱਕ ਜਣੇ ਦੀ ਗੋਲੀ ਵਿੱਚ ਜੀ ਤੋਰੀ ਇੱਕ ਬੰਦੇ ਦੇ ਵੱਜੀ ਸੀ ਸਰ ਕੀ ਬੌਦੀ ਪੁੱਤਰਾ ਮਸਲਾ ਕੀ ਇਹਨਾਂ ਨੇ ਪਹਿਲਾਂ ਤੇ ਸਾਨੂੰ ਰੂਜੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਜੇ ਕੋਈ ਹੋਊਗੀ ਇਹਨਾਂ ਦੀ ਸੈਪਰੇਟ ਇਹਨਾਂ ਨੂੰ ਆਈ ਹੋਊਗੀ ਤਾਂ ਉਹ ਵੀ ਤਵਦੀਸ਼ ਚ ਆਊਗਾ ਤੋਂ ਉਹਦੇ ਬਾਰੇ ਵੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਡੀਪਲੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਆਏ ਤੁਹਾਨੂੰ ਸਾਰੀ ਜਾਣਕਾਰੀ ਦਵਾ ਦੇਵਾਂਗੇ ਆ ਬਾੜਾ ਉਹ ਨੂ ਉਹ ਬੋਲਦਾ ਉਹ ਨਾ ਪਿੰਡ ਦਾ ਸਿੰਘ ਜੀ ਕਿਹੜਾ ਪਿੰਡਾ ਪਿੰਡ ਤੁਬਲੀ ਜੀ ਕੀ ਮਸਲਾ ਹੈ ਆੜਾ ਗੁਲੀਆਂ ਚੱਲੀਆਂ ਤੇ ਆ ਜਾਣੀ ਮਸਲਾ ਕੀ ਇਦਾਂ ਮੁੰਡੇ ਫਿਰਦੇ ਸੀ ਇਹਦੇ ਮਗਰ ਮਗਰ ਐਸੇ ਮੰਗਦੇ ਸੀ ਅੱਛਾ ਕਦੀ ਕਦੇ ਉਹ ਮਾਤਰ ਮਜਰਾ ਬੰਦਾ ਚਲੋ ਬੰਦਾ شریف ਸੀ ਸਾਰੇ ਪਿੰਡ ਦਾ ਸਾਂਝਾ ਸੀ ਕਰੀ ਕੇ ਇਹ ਰੋਨੇ ਕੋ ਗਰੀਬ ਆ ਗਿਆ ਗੁਰਬਾ ਆ ਗਿਆ ਕੋਈ ਲੈਣੇ ਵਾਲਾ ਕੋ ਦੇਣੇ ਵਾਲਾ ਕੋ ਉਧਾਂ ਫਰੀ ਵੀ ਆ ਕੇ ਮੰਗੇ ਤੇ ਕਿਸੇ ਨੂੰ ਮੋੜਦਾ ਨਹੀਂ ਸੀ ਬਹੁਤ ਜਿਆਦਾ ਬੰਦਾ ਨੇਕ ਸੀਗਾ ਤੇ ਬਹੁਤ ੱੱਕਾ ਆਇਆ ਵਿਚਾਰਾ ਬੈਠਾ ਇਸ ਦੁਕਾਨ ਚ ਖਾਲ ਕਰਨ ਰਿਹਾ ਆਏ ਆ ਲੋ ਜਣ ਤੇ ਉਹ ਇੱਕ ਮੋਟਰਸਾਈਕਲ ਤੇ ਇੱਕ ਥੱਲੇ ਉਤਰਿਆ ਤੇ ਉਹਨੇ ਮਾਰੀਆਂ ਗੋਲੀਆਂ ਇੱਕ ਮਾਰ ਕੇ ਗਾਂ ਗਏ ਜਿਹੜਾ ਜਿਹਦੀ ਮੌਤ ਹੋਈ ਹੈ ਕੀ ਨਾ ਕੀ ਨਾ ਇਹਨਾਂ ਉਤਰਾਂ ਤੇ ਬਿੱਟੂ ਬਿੱਟੂ ਆਂਦੇ ਆ ਤਾਂ ਸਿੱਧੇ ਨਾਮ ਦਾ ਪਤਾ ਨਹੀਂ ਕੀ ਆ ਬਿੱਟੂ ਬਿੱਟੂ ਸਿੰਘ ਉਮਰ ਕਿੰਨੀ ਹੋਊਗੀ ਉਮਰ ਹੋਊਗੀ ਤੀ 35 ਸਾਲ ਦੀ ਹੋਰ 40 ਦੀ ਉਹ ਹੀ ਜਿਹੜੀ 40 ਕਿ ਸਾਲ ਦੀ ਉਮਰ ਹੋਊਗੀ ਇੱਕੀ ਮਸਲਾ ਕੋਈ ਕੋਈ ਨਹੀਂ ਹਾਂ ਫਰौती ਮੰਗਦੇ ਸੀ ਇਹ ਤੋਂ ਵਿਚਾਰ ਕੇ ਪਤਾ ਲੱਗਾ ਕੰਮ ਆਇਆ ਨਹੀਂ ਪਤਾ ਨਹੀਂ ਇੰਨਾ ਨਹੀਂ ਪਤਾ ਕਿ ਕੌਣ ਮੰਗਦਾ ਸ਼ਿਕੌਂ ਨਹੀਂ ਮੰਗਦਾ ਇਹਨਾਂ ਨੂੰ ਚਲੋ ਆਪਦਾ ਬੰਦੋਬਸਤ ਕਰੀ ਫਿਰਦੇ ਸੇ ਪਰ ਹੁਣ ਆਏ ਦੋ ਜਾਨੇ ਬੈਠਾ ਦੁਕਾਨੇ ਤੇ ਇੱਕ ਨਾਮ ਲੂ ਵਿਅਕਤੀ ਇੱਥੇ ਆਇਆ ਜੀ ਮੋਟਰਸਾਈਕਲ ਤੇ ਸਵਾਰ ਹੋ ਕੇ ਤੋਂ ਉਹਨੇ ਆ ਕੇ ਜਸਵੰਤ ਸਿੰਘ ਜੀ ਇੱਥੇ ਅੜਦਾ ਕੰਮ ਕਰਦੇ ਡੁਬਲੀ ਦੇ ਇਹਨਾਂ ਦੀ ਇੱਥੇ ਵੀ ਆ ਤੇ ਗੁੱਡੇ ਵੀ ਅੜਦੇ ਆ ਡੁਬਲੀ ਪਿੰਟ ਵੀ ਅੜਦੇ ਆ ਉਹ ਨਾਮ ਲੂ ਬੰਦਾ ਜਿਹੜਾ ਨੇ ਮੂੰਹ ਬਧਿਆ ਹੋਇਆ ਏ ਉਹਨੇ ਆ ਕੇ ਇਹਨਾਂ ਦੇ ਬੋਲ ਗਿਆ ਮਾਰਿਆ ਕੀ ਮਾਮਲਾ ਲੱਗਦਾ ਸਰ ਕੀ ਫਰੋਦੀ ਦਾ ਹੋਣਾ ਹੈਗਾ ਕੁਝ ਉਹ ਅਜੇ ਇਨਵੈਸਟੀਗੇਸ਼ਨ ਕਰ ਰਹੇ ਆ ਜੋ ਵੀ ਸਾਹਮਣੇ ਗੱਲ ਆਊਗੀ ਫਿਲਹਾਲ ਤੇ ਸਾਡੇ ਪਹਿਲਾਂ ਕੋਈ ਇਹਦੇ ਬਾਰੇ ਇਨਕੁਇਰੀ ਨਹੀਂ ਸ਼ੀਗੀ ਕੋਈ ਸੈਪਰੇਟ ਕੋਈ ਪਾਰਟ ਨਿਕਲਿਆ ਤੇ ਉਹਦੇ ਬਾਰੇ ਕਿੰਨੇ ਫੈਰ ਹੋਏ ਜੀ ਕਿੰਨੇ ਫੈਰ ਹੋਏ ਜੀ ਫੈਰ ਉਹਨੂੰ ਵੈਰੀਫਾਈ ਕਰ ਰਹੇ ਆ ਵੀ ਕਿੰਨੇ ਹੋਏ ਆ ਜੀ ਬਾਕੀ ਉਹ ਤੋਂ ਖੋਲ ਪਰ ਤੁਹਾਨੂੰ ਨਹੀਂ ਲੱਗਦੀ ਸਰ ਕਿ ਕੀ ਕੀ ਰੰਜਿਸ਼ ਲੱਗਦੀ ਹੋਵੇ ਇਹ ਉਹ ਜੋ ਪਰਿਵਾਰ ਸਟੇਟਮੈਂਟ ਦਉ ਦਉ ਦੇ ਹਿਸਾਬ ਨਾਲ ਜੋ ਵੀ ਅਗਲੀ ਕਾਰਵਾਈ ਕਰੀਏ ਅਗਲੀ ਕਾਰਵਾਈ ਕਰਵਾਈ ਕਾਰਵਾਈ ਪਰਚਾ ਤੱਕ ਹੀ ਕਰ ਰਹੇ ਆ ਜੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਗੱਲ ਆਊਗੀ ਉਹ ਤੋਂ ਬਾਅਦ ਤਾਂ ਮੂਫਿਰ ਦੱਸਾਂਗੇ ਇਹ ਸਾਰੀ ਇਕਤਿਆਨਾ ਦੀ ਗੋਲ ਵਿਜੀਤ ਹੋਈ ਇੱਕ ਬੰਦੇ ਦੇ ਵੱਜੀ ਸੀ ਸਰਕਾਰੀ ਬੌਦੀ ਪੁਤਰਾ ਮਸਲਾ ਵੀ ਇਹਨਾਂ ਨੇ ਪਹਿਲਾਂ ਤੇ ਸਾਨੂੰ ਉਸ ਦੇ ਬਾਰੇ ਕੋਈ ਇਹ ਜਾਣਕਾਰੀ ਨਹੀਂ ਦਿੱਤੀ ਜੇ ਕੋਈ ਹੋਊਗੀ ਇਹਨਾਂ ਦੀ ਸੈਵਰੇਟ ਇਹਨਾਂ ਨੂੰ ਆਈ ਹੋਊਗੀ ਜੋ ਵੀ ਤਵਰੀਸ਼ ਚ ਆਊਗਾ ਜੋ ਉਹਦੇ ਬਾਰੇ ਵੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਡੀਪਲੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਆਏ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ ਆ ਬਾੜਾ ਉਹ ਨੋ ਜਿੰਦਰ ਸਿੰਘ ਜੀ ਕਿਹੜਾ ਪਿੰਡਾ ਪਿੰਡ ਦਬਲੀ ਜੀ ਕੀ ਮਸਲਾ ਹੈ ਆੜਾ ਗੁੱਲੀਆਂ ਚੱਲੀਆਂ ਦੇ ਆ ਜਣੀ ਮਸਲਾ ਕੀ ਇਦਾਂ ਮੁੰਡੇ ਫਿਰਦੇ ਸੀ ਇਹਦੇ ਮਗਰ ਮਗਰ ਐਸੇ ਮੰਗਦੇ ਸੀ ਅੱਛਾ ਕਦੀ ਕਦੇ ਉਹ ਮਾਤਰ ਮਜਰਾ ਬੰਦਾ ਚਲੋ ਬੰਦਾ شریف ਸੀ ਸਾਰੇ ਪਿੰਡ ਦਾ ਸਾਂਝਾ ਸੀ ਕਰੀ ਕੇ ਇਹਨੋਂ ਬਨੇ ਕੋ ਗਰੀਬ ਆ ਗਿਆ ਗੁਰਬਾ ਆ ਗਿਆ ਕੋਈ ਲੈਣੇ ਵਾਲਾ ਕੋ ਦੇਣੇ ਵਾਲਾ ਕੋ ਉਦਾਂ ਫੇਰ ਵੀ ਆ ਕੇ ਮੰਗੇ ਤੇ ਕਿਸੇ ਨੂੰ ਮੋੜਦਾ ਨਹੀਂ ਸੀ ਬਹੁਤ ਜ਼ਿਆਦਾ ਬੰਦਾ ਨੇਕ ਸੀਗਾ ਤੇ ਬਹੁਤ ੱੱਕਾ ਆਇਆ ਮੇਰਾ ਬੈਠਾ ਸੀ ਦੁਕਾਨ 'ਚ ਸਾਫ ਕਰਨ ਦੇ ਆਏ ਆ ਲੋ ਜਣ ਤੇ ਉਹ ਇੱਕ ਮੋਟਰਸਾਈਕਲ ਤੇ ਇੱਕ ਥੱਲੇ ਉਤਰਿਆ ਜਾਨੇ ਮਾਰੀਆਂ ਗੋਲੀਆਂ ਮਾਰ ਕੇ ਗਾਹ ਗਏ ਜਿਹੜਾ ਜਿੱਦ ਮੌਤ ਹੀ ਹੈ ਕਿਨਾ ਕਿਨਾ ਦਾ ਇਹਦਾ ਨਾਮ ਉਤਰਾਂ ਤੇ ਬਿੱਟੂ ਬਿੱਟੂ ਆਉਂਦੇ ਆ ਤਾਂ ਸਿੱਧੇ ਨਾਮ ਦਾ ਪਤਾ ਨਹੀਂ ਕੀ ਆ ਬਿੱਟੂ ਬਿੱਟੂ ਸਿੰਘ ਉਮਰ ਕਿੰਨੀ ਹੋਦੀ ਉਹ ਰਹੂਗੀ ਤੇ 35 ਸਾਲ ਦੀ ਹੋਰ 40 ਦੀ ਹੋਊਗੀ ਇਹਦੀ 40 ਕਿ ਸਾਲ ਦੀ ਹੋ ਰਹੂਗੀ ਇੱਕ ਹੀ ਮਸਲਾ ਕੋਈ ਕੋਈ ਹਾਂ ਫਰौती ਮੰਗਦੇ ਸੀ ਇਥੋਂ ਵਿਚਾਰਿਆ ਲੱਗਾ ਕੰਮ ਆਏਗਾ ਨਹੀਂ ਪਤਾ ਨਹੀਂ ਇੰਨਾ ਨਹੀਂ ਪਤਾ ਕਿ ਕੌਣ ਮੰਗਦਾ ਸ਼ਿਕਾਇਤ ਨਹੀਂ ਮੰਗਦਾ ਇਹਨਾਂ ਨੂੰ ਚਲੋ ਆਪਦਾ ਬੰਦੋਬਸਤ ਕਰੀ ਫਿਰਦੇ ਸੇ ਪਰ ਹੁਣ ਆਏ ਦੋ ਜਾਨੀ ਬੈਠਾ ਦੁਕਾਨੇ ਤੇ ਇੱਕ ਨਾਮ ਲੂ ਵਿਅਕਤੀ ਇੱਥੇ ਆਇਆ ਜੀ ਮੋਟਰਸਾਈਕਲ ਤੇ ਸਵਾਰ ਹੋ ਕੇ ਤੋਂ ਉਹਨੇ ਆ ਕੇ ਜਸਵੰਤ ਸਿੰਘ ਜੀ ਇੱਥੇ ਅੜਦਾ ਕੰਮ ਕਰਦੇ ਡੁਬਲੀ ਦੇ ਇਹਨਾਂ ਦੀ ਇੱਥੇ ਵੀ ਆ ਤੇ ਗੁੱਡੇ ਵੀ ਅੜਦੇ ਆ ਡੁਬਲੀ ਪਿੰਟ ਵੀ ਅੜਦੇ ਆ ਉਹ ਨਾਮ ਲੂ ਬੰਦਾ ਜਿਹੜਾ ਉਹਨੇ ਮੂੰਹ ਬਧਿਆ ਹੋਇਆ ਏ ਉਹਨੇ ਆ ਕੇ ਇਹਨਾਂ ਦੇ ਗੋਲੀਆਂ ਮਾਰੀਆਂ ਕੀ ਮਾਮਲਾ ਲੱਗਦਾ ਸਰ ਕੋਈ ਫਰੋਦੀ ਦਾ ਮਾਮਲਾ ਹੈਗਾ ਕੁਝ ਉਹ ਅਜੇ ਇਨਵੈਸਟੀਗੇਸ਼ਨ ਕਰ ਰਹੇ ਆ ਜੋ ਵੀ ਸਾਹਮਣੇ ਆ ਲਾਊਗੀ ਫਿਲਹਾਲ ਤੇ ਸਾਡੇ ਪਿੰਡਾਂ ਕੋਈ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ ਸਿੱਗੀ ਕੋਈ ਸੈਪਰੇਟ ਕੋਈ ਪਾਰਟ ਨਿਕਲਿਆ ਤੇ ਉਹਦੇ ਬਾਰੇ ਕਿੰਨੇ ਗੱਲ ਕਰ ਹੋਏ ਜੀ ਕਿੰਨੇ ਫਾਇਰ ਹੋਏ ਜੀ ਫਾਇਰ ਉਹਨੂੰ ਵੈਰੀਫਾਈ ਕਰ ਰਹੇ ਆ ਵੀ ਕਿੰਨੇ ਹੋਏ ਆ ਬਾਕੀ ਉਹ ਕੋਲ ਬਈ ਤੁਹਾਨੂੰ ਨਹੀਂ ਲੱਗਦੀ ਸਰ ਕਿ ਕੀ ਕੀ ਰੰਜਿਸ਼ ਲੱਗਦੀ ਹੋਵੇ ਇਹ ਉਹ ਜੋ ਪਰਿਵਾਰ ਸਟੇਟਮੈਂਟ ਦਊ ਤੋ ਦੇ ਹਿਸਾਬ ਨਾਲ ਜੋ ਵੀ ਅਗਲੀ ਕਾਰਵਾਈ ਕਰ ਕੀ ਕਾਰਵਾਈ ਪਰਚਾ ਦਰਜ ਕਰ ਰਹੇ ਆ ਜੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਗੱਲ ਆਊਗੀ ਉਹ ਤੋਂ ਬਾਅਦ ਤਾਂ ਮੁਖੀ ਦੱਸਾਂਗੇ ਇਹ ਸਾਰੀ ਇਕੱਲੇ ਨਹੀਂ ਗੋਲ ਵਿਜੀਤ ਹੋ ਰਹੀ ਇੱਕ ਬੰਦੇ ਦੇ ਵੱਜੀ ਹੈ ਸਰਕਾਰੀ ਪੌਦੀ ਪੁੱਤ ਦਾ ਮਸਲਾ ਵੀ ਇਹਨਾਂ ਨੇ ਪਹਿਲਾਂ ਤੇ ਸਾਨੂੰ ਉਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਜੇ ਕੋਈ ਹੋਊਗੀ ਇਹਨਾਂ ਦੀ ਸੈਵਰੇਟ ਇਹਨਾਂ ਨੂੰ ਆਈ ਹੋਊਗੀ ਜੋ ਵੀ ਤਵਰੀਸ਼ ਚ ਆਊਗਾ ਜੋ ਉਹਦੇ ਬਾਰੇ ਵੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਡੀਪਲੀ ਇਨਵੈਸਟੀਗੇਸ਼ਨ ਕਰਾਂਗੇ ਜੋ ਸਾਹਮਣੇ ਆਇਆ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ ਪਿੰਡ ਸਿੰਘ ਜੀ ਕਿਹੜਾ ਪਿੰਡਾ ਪਿੰਡ ਦਬਲੀ ਜੀ ਕੀ ਮਸਲਾ ਹੈ ਆੜਾ ਗੁੱਲੀਆਂ ਚੱਲੀਆਂ ਆ ਜਾਣੀ ਮਸਲਾ ਕੀ ਇਦਾਂ ਮੁੰਡੇ ਫਿਰਦੇ ਸੀ ਇਹਦੇ ਮਗਰ ਮਗਰ ਐਸੇ ਮੰਗਦੇ ਸੀ ਅੱਛਾ ਕਦੀ ਕਦੇ ਉਹ ਮਤਰਾ ਬੰਦਾ ਚਲੋ ਬੰਦਾ شریف ਸੀ ਸਾਰੇ ਪਿੰਡ ਦਾ ਸਾਂਝਾ ਸੀ ਕਦੀ ਕਿਸੇ ਨੂੰ ਕੋਈ ਗਰੀਬ ਆ ਗਿਆ ਗੁਰਬਾ ਆ ਗਿਆ ਕੋਈ ਲੈਣੇ ਵਾਲਾ ਕੋਈ ਦੇਣ ਵਾਲਾ ਕੋ ਉਦਾਂ ਫਰੀ ਵੀ ਆ ਕੇ ਮੰਗੇ ਤੇ ਕਿਸੇ ਨੂੰ ਮੋੜਦਾ ਨਹੀਂ ਸੀ ਬਹੁਤ ਜ਼ਿਆਦਾ ਬੰਦਾ ਨੇਕ ਸੀਗਾ ਤੇ ਬਹੁਤ ੱੱਕਾ ਆਇਆ ਮਤਰਾ ਬੈਠਾ ਸੀ ਦੁਕਾਨ 'ਚ ਸਾਫ ਕਰਨ ਆਏ ਆ ਲੋਜਾਂ ਤੇ ਉਹ ਇੱਕ ਮੋਟਰਸਾਈਕਲ ਤੇ ਇੱਕ ਥੱਲੇ ਉਤਰਿਆ ਜਾਨੇ ਮਾਰੀਆਂ ਗੋਲੀਆਂ ਮਾਰ ਕੇ ਗਾਹਾਂ ਗਿਆ ਦਾ ਜਿੱਦ ਮੋਟੋ ਹੀ ਇਹ ਕੀ ਨਾ ਕੀ ਨਾ ਇਹ ਨਾ ਉੱਤਰਾ ਦੇ ਬਿੱਟੂ ਬਿੱਟੂ ਆਉਂਦੇ ਆ ਤਾਂ ਸਿੱਧੇ ਨਾਮ ਦਾ ਪਤਾ ਨਹੀਂ ਕੀ ਆ ਬਿੱਟੂ ਬਿੱਟੂ ਸਿੰਘ ਉਮਰ ਕਿੰਨੀ ਹੋਊਗੀ ਉਮਰ ਹੋਊਗੀ ਤੀ 35 ਸਾਲ ਦੀ ਹੋਰ 40 ਦੀ ਉਹ ਹੀ ਜਿਹੜੀ 40 ਕਿ ਸਾਲ ਦੀ ਉਮਰ ਹੋਊਗੀ ਇਹ ਕੀ ਮਸਲਾ ਕੋਈ ਕੋਈ ਦਾ ਹਾਂ ਫਰौती ਮੰਗਦੇ ਸੀ ਇਹ ਤੋਂ ਵਿਚਾਰੇ ਪਤਾ ਲੱਗਾ ਕੰਮ ਆਇਆ ਨਹੀਂ ਪਤਾ ਨਹੀਂ ਇਹਨਾਂ ਨਹੀਂ ਪਤਾ ਕਿ ਕੌਣ ਮੰਗਦਾ ਛਕੌਣ ਨਹੀਂ ਮੰਗਦਾ ਇਹਨਾਂ ਨੂੰ ਚਲੋ ਆਪਦਾ ਬੰਦੋਬਸਤ ਕਰੀ ਫਿਰਦੇ ਸੇ ਪਰ ਹੁਣ ਆਏ ਦੋ ਜਾਨੇ ਬੈਠਾ ਦੁਕਾਨੇ ਤੇ ਇੱਕ ਨਾਮ ਨੂੰ ਵਿਅਕਤੀ ਇੱਥੇ ਆਇਆ ਜੀ ਮੋਟਰਸਾਈਕਲ ਤੇ ਸਵਾਰ ਹੋ ਕੇ ਉਹਨੇ ਆ ਕੇ ਜਸਵੰਤ ਸਿੰਘ ਹੀ ਇੱਥੇ ਅੜਦਾ ਕੰਮ ਕਰਦੇ ਡੁੱਬਲੀ ਦੇ ਇਹਨਾਂ ਦੀ ਇੱਥੇ ਵੀ ਆ ਤੇ ਬੁੱਡੇ ਵੀ ਅੜ ਤੇ ਡੁੱਬਲੀ ਪਿੰਡ ਵੀ ਅੜ ਤੇ ਉਹ ਨਾਮ ਨੂੰ ਬੰਦਾ ਜਿਹੜਾ ਨੇ ਮੂੰਹ ਬੰਦਿਆ ਹੋਇਆ ਹੈ ਉਹਨੇ ਆ ਕੇ ਇਹਨਾਂ ਦੇ ਗੋਲੀਆਂ ਮਾਰੀਆਂ ਕੀ ਮਾਮਲਾ ਲੱਗਦਾ ਸਰ ਕੋਈ ਫਰੋਦੀ ਦਾ ਮਾਮਲਾ ਹੈਗਾ ਕੁਝ ਉਹ ਅਜੇ ਇਨਵੈਸਟੀਗੇਸ਼ਨ ਕਰ ਰਹੇ ਆ ਜੋ ਵੀ ਸਾਹਮਣੇ ਆ ਗਾਊਗੀ ਫਿਲਹਾਲ ਤੇ ਸਾਡੇ ਪਿੰਡਾਂ ਕੋਈ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ ਸਿੱਗੀ ਕੋਈ ਸੈਪਰੇਟ ਕੋਈ ਪਾਰਟ ਨਿਕਲਿਆ ਤੇ ਉਹਦੇ ਬਾਰੇ ਕਿੰਨੇ ਫਾਇਰ ਹੋਏ ਜੀ ਕਿੰਨੇ ਫਾਇਰ ਹੋਏ ਜੀ ਫਾਇਰ ਉਹਨੂੰ ਵੈਰੀਫਾਈ ਕਰ ਰਹੇ ਆ ਵੀ ਕਿੰਨੇ ਹੋਏ ਆ ਬਾਕੀ ਉਹ ਕੋ ਖੋਲ ਪਰ ਫਿਰ ਤੁਸ ਮਣੀ ਲੱਗੀ ਸਰ ਕਿ ਕੀ ਕੀ ਰੰਜਿਸ਼ ਲੱਗਦੀ ਦਿੱਤੀ ਇਹ ਉਹ ਜੋ ਪਰਿਵਾਰ ਸਟੇਟਮੈਂਟ ਦਉ ਦਉ ਦੇ ਹਿਸਾਬ ਨਾਲ ਜੋ ਵੀ ਅਗਲੀ ਕਾਰਵਾਈ ਇਧਰ ਕੀ ਹੈ ਅਗਲੀ ਕਾਰਵਾਈ ਕਰਵਾਈ ਪਰਚਾ ਤੱਕ ਹੀ ਕਰ ਰਹੇ ਹਾਂ ਜੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਗੱਲ ਆਊਗੀ ਉਹ ਤੋਂ ਬਾਅਦ ਤਾਂ ਫਿਰ ਦੱਸਾਂਗੇ ਇਹ ਸਾਰੇ ਇਤਿਆਹ ਨਾਲ ਗੋਲਬੀ ਜੀ ਕੋਰੀ ਇੱਕ ਬੰਦੇ ਦੇ ਵੱਜੀ ਸੀ ਸਰ ਕੀ ਬੌਦੀ ਗੁੱਜਰਾ ਮਸਲਾ ਵੀ ਇਹਨਾਂ ਨੇ ਪਹਿਲਾਂ ਤੇ ਸਾਨੂੰ ਉਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਜੇ ਕੋਈ ਹੋਊਗੀ ਇਹਨਾਂ ਦੀ ਸੈਕ੍ਰੇਟ ਇਹਨਾਂ ਨੂੰ ਆਈ ਹੋਊਗੀ ਜੋ ਵੀ ਤਵਦੀਸ਼ ਚਾਊਗਾ ਜੋ ਉਹਦੇ ਬਾਰੇ ਵੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਡੀਪਲੀ ਇਨਵੈਸਟੀਗੇਸ਼ਨ ਕਰਾਂਗੇ ਜੋ ਸਾਹਮਣੇ ਆਇਆ ਤੁਹਾਨੂੰ ਸਾਰੀ ਜਾਣਕਾਰੀ ਦੋਹਾਂ ਦੇ ਰਿਹਾ ਹੈ ਪਿੰਦ ਸਿੰਘ ਜੀ ਕਿਹੜਾ ਪਿੰਡਾ ਪਿੰਡ ਬਿਲੀ ਜੀ ਕੀ ਮਸਲਾ ਹੈ ਆੜਾ ਗੋਲੀਆਂ ਚੱਲੀਆਂ ਤੇ ਆ ਜਾਣੀ ਮਸਲਾ ਕੀ ਇਦਾਂ ਮੁੰਡੇ ਫਿਰਦੇ ਸੀ ਇਹਦੇ ਮਗਰ ਮਗਰ ਐਸੇ ਮੰਗਦੇ ਸੀ ਅੱਛਾ ਕਦੀ ਕਦੇ ਉਹ ਮਾਤਰ ਮਜਰਾ ਬੰਦਾ ਚਲੋ ਬੰਦਾ شریف ਸੀ ਸਾਰੇ ਪਿੰਡ ਦਾ ਸਾਂਝਾ ਸੀ ਕਦੀ ਕਿਸੇ ਨੂੰ ਕੋਈ ਗਰੀਬ ਆ ਗਿਆ ਗੁਰਬਾ ਆ ਗਿਆ ਕੋਈ ਲੈਣੇ ਵਾਲਾ ਕੋਈ ਦੇਣੇ ਵਾਲਾ ਕੋਈ ਉਦੋਂ ਫਰੀ ਵੀ ਆ ਕੇ ਮੰਗੇ ਤੇ ਕਿਸੇ ਨੂੰ ਮੋੜਦਾ ਨਹੀਂ ਸੀ ਬਹੁਤ ਜਿਆਦਾ ਬੰਦਾ ਨੇਕ ਸੀਗਾ ਤੇ ਬਹੁਤ ੱੱਕਾ ਆਇਆ ਮਜਰਾ ਬੈਠਾ ਸੀ ਦੁਕਾਨ 'ਚ ਖਾਲ ਕਰਨ ਰਿਹਾ ਆਏ ਆ ਲੋਜਾਂ ਤੇ ਉਹ ਇੱਕ ਮੋਟਰਸਾਈਕਲ ਤੇ ਇੱਕ ਥੱਲੇ ਉਤਰਿਆ ਜਦੋਂ ਨੇ ਮਾਰੀਆਂ ਗੋਲੀਆਂ ਮਾਰ ਕੇ ਗਾਂ ਗਏ ਦਾ ਜਿਲ੍ਹਾ ਮੋਤੋ ਇਹ ਪੀਨਾ ਕੀ ਨਾ ਇਹ ਨਾ ਉੱਤਰਾ ਦੇ ਬਿੱਟੂ ਬਿੱਟੂ ਆਂਦੇ ਆ ਤਾਂ ਸਿੱਧੇ ਨਾਮ ਦਾ ਪਤਾ ਨਹੀਂ ਕੀ ਆ ਬਿੱਟੂ ਬਿੱਟੂ ਸਿੰਘ ਉਮਰ ਕਿੰਨੀ ਹੋ ਗਈ ਹੋਰ ਹੋਊਗੀ ਤੇ 35 ਸਾਲ ਦੀ ਹੋਰ 40 ਦੀ ਹੋਊਗੀ ਇਹਦੀ 40 ਕੇ ਸਾਲ ਦੀ ਹੋਰ ਹੋਊਗੀ ਇਹ ਕੀ ਮਸਲਾ ਕੋਈ ਕੋਈ ਦਾ ਹਾਂ ਫਰौती ਮੰਗਦੇ ਸੀ ਇਹ ਤੋਂ ਵਿਚਾਰ ਕਦਾ ਲੱਗਾ ਕੋਈ ਮੰਗਦਾ ਨਹੀਂ ਪਤਾ ਨਹੀਂ ਇਹਨਾਂ ਨਹੀਂ ਪਤਾ ਵੀ ਕੌਣ ਮੰਗਦਾ ਸ਼ਿਕਾਉਂ ਨਹੀਂ ਮੰਗਦਾ ਇਹਨਾਂ ਚਲੋ ਆਪਦਾ ਬੰਦੋਬਸਤ ਕਰੀ ਫਿਰਦੇ ਸੇ ਪਰ ਹੁਣ ਆਏ ਦੋ ਜਾਨੇ ਬੈਠਾ ਦੁਕਾਨ ਤੇ ਇੱਕ ਨਾਮ ਨੂੰ ਵਿਅਕਤੀ ਇੱਥੇ ਆਇਆ ਜੀ ਮੋਟਰਸਾਈਕਲ ਤੇ ਸਵਾਰ ਹੋ ਕੇ ਕੋਨੇ ਆ ਕੇ ਜਸਵੰਤ ਸਿੰਘ ਹੀ ਇੱਥੇ ਆੜਦਾ ਕੰਮ ਕਰਦੇ ਡੁਬਲੀ ਦੇ ਇਹਨਾਂ ਦੀ ਇੱਥੇ ਵੀ ਆ ਤੇ ਗੁੱਡੇ ਵੀ ਆੜ ਤੇ ਆ ਡੁਬਲੀ ਪਿੰਟ ਵੀ ਆੜ ਤੇ ਉਹ ਨਾਮ ਨੂੰ ਬੰਦਾ ਜਿਹੜਾ ਮੂੰਹ ਬਦਿਆ ਹੋਇਆ ਹੈ ਕੋਨੇ ਆ ਕੇ ਇਹਨਾਂ ਦੇ ਗੋਲੀਆਂ ਮਾਰੀਆਂ ਕੀ ਮਾਮਲਾ ਲੱਗਦਾ ਸਰ ਕੀ ਫਰੋਤੀ ਦਾ ਹੋਣਾ ਹੈਗਾ ਕੁਝ ਉਹ ਅਜੇ ਇਨਵੈਸਟੀਗੇਸ਼ਨ ਕਰ ਰਹੇ ਆ ਜੋ ਵੀ ਸਾਹਮਣੇ ਗੱਲ ਆਊਗੀ ਫਿਲਹਾਲ ਤੇ ਸਾਡੇ ਪਹਿਲਾਂ ਕੋਈ ਇਹਦੇ ਬਾਰੇ ਇਨਕਵੇਸ਼ਨ ਨਹੀਂ ਸ਼ੀਗੀ ਕੋਈ ਸੈਪਰੇਟ ਕੋਈ ਪਾਰਟ ਨਿਕਲਿਆ ਤੇ ਉਹਦੇ ਬਾਰੇ ਕਿੰਨੇ ਫੈਰ ਹੋਏ ਜੀ ਕਿੰਨੇ ਫੈਰ ਹੋਏ ਜੀ ਫੈਰ ਉਹਨੂੰ ਵੈਰੀਫਾਈ ਕਰ ਰਹੇ ਆ ਵੀ ਕਿੰਨੇ ਹੋਏ ਆ ਬਾਕੀ ਉਹ ਤੋਂ ਖੋਲ ਬਈ ਤੁਹਾਨੂੰ ਨਹੀਂ ਲੱਗਦੀ ਸਰ ਕਿ ਕੀ ਕੀ ਰੰਜਿਸ਼ ਲੱਗਦੀ ਹੋਵੇ ਇਹ ਜੋ ਪਰਿਵਾਰ ਸਟੇਟਮੈਂਟ ਦਉ ਤਉ ਦੇ ਹਿਸਾਬ ਨਾਲ ਜੋ ਵੀ ਅਗਲੀ ਕਾਰਵਾਈ ਕਰੀਏ ਆਪਰੇ ਸ਼ੁਰੂ ਕਰੀਏ ਕਾਰਵਾਈ ਪਰਚਾ ਦਰਜ ਕਰ ਰਹੇ ਹਾਂ ਜੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਗੱਲ ਆਊਗੀ ਉਹ ਤੋਂ ਬਾਅਦ ਤੁਹਾਨੂੰ ਮੂਫੇ ਦੱਸਾਂਗੇ ਇਹ ਸਾਰੇ ਇੱਕ ਜਣੇ ਦੀ ਗੋਲੀ ਵਿੱਚ ਜੇ ਤੋੜੀ ਹੋਈ ਇੱਕ ਬੰਦੇ ਦੇ ਵੱਜੀ ਸੀ ਸਰ ਕੀ ਬੌਦੀ ਪੁੱਤ ਦਾ ਮਸਲਾ ਵੀ ਇਹਨਾਂ ਨੇ ਪਹਿਲਾਂ ਤੇ ਸਾਨੂੰ ਉਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਜੇ ਕੋਈ ਹੋਊਗੀ ਇਹਨਾਂ ਦੀ ਸੈਪਰੇਟ ਇਹਨਾਂ ਨੂੰ ਆਈ ਹੋਊਗੀ ਜੋ ਉਹ ਵੀ ਤਵਦੀਸ਼ ਚ ਆਊਗਾ ਤੋਂ ਉਹਦੇ ਬਾਰੇ ਵੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਡੀਪਲੀ ਇਨਵੈਸਟੀਗੇਸ਼ਨ ਕਰਾਂਗੇ ਜੋ ਜੋ ਸਾਹਮਣੇ ਆਇਆ ਤੁਹਾਨੂੰ ਸਾਰੀ ਜਾਣਕਾਰੀ ਦੋਆ ਦੇ ਰਿਹਾ ਹੈ ਉਹ ਨਾਂ ਦਾ ਜਿੰਦਰ ਸਿੰਘ ਜੀ ਕਿਹੜਾ ਪਿੰਡਾ ਪਿੰਡ ਦਬਲੀ ਜੀ ਕੀ ਮਸਲਾ ਹੈ ਆੜਾ ਗੋਲੀਆਂ ਚੱਲੀਆਂ ਦੇ ਆਹ ਨਹੀਂ ਮਸਲਾ ਕੀ ਇਦਾਂ ਮੁੰਡੇ ਫਿਰਦੇ ਸੀ ਇਹਦੇ ਮਗਰ ਮਗਰ ਐਸੇ ਮੰਗਦੇ ਸੀ ਅੱਛਾ ਕਦੀ ਕਦੇ ਉਹ ਮਾਤਰ ਵਿਚਰਾ ਬੰਦਾ ਤੇਰੇ ਬੰਦਾ شریف ਸੀ ਸਾਰੇ ਪਿੰਡ ਦਾ ਸਾਂਝਾ ਸੀ ਕਦੀ ਕਿਸੇ ਨੂੰ ਮੈਨੇ ਕੋਈ ਗਰੀਬ ਆ ਗਿਆ ਗੁਰਬਾ ਆ ਗਿਆ ਕੋਈ ਲੈਣੇ ਵਾਲਾ ਕੋਈ ਦੇਣ ਵਾਲਾ ਕੋਈ ਉਦਾਂ ਫਰੀ ਵੀ ਆ ਕੇ ਮੰਗੇ ਤੇ ਕਿਸੇ ਨੂੰ ਮੋੜਦਾ ਨਹੀਂ ਸੀ ਬਹੁਤ ਜ਼ਿਆਦਾ ਬੰਦਾ ਨੇਕ ਸੀਗਾ ਤੇ ਬਹੁਤ ੱੱਕਾ ਆਇਆ ਵਿਚਰਾ ਬੈਠਾ ਸੀ ਦੁਕਾਨ 'ਚ ਸਾਫ ਕਰਨ ਦੇ ਆਏ ਆ ਲੋਜਾਂ ਦੇ ਉਹ ਇੱਕ ਮੋਟਰਸਾਈਕਲ ਤੇ ਇੱਕ ਥੱਲੇ ਉਤਰਿਆ ਜਦੋਂ ਨੇ ਮਾਰੀਆਂ ਗੋਲੀਆਂ ਮਾਰ ਕੇ ਗਾਹਾਂ ਗਿਆ ਇਹਦਾ ਜਿਹੜੀ ਮੋਦੀ ਹੈ ਕਿਨਾ ਕਿਨਾਂ ਦਾ ਇਹ ਨਾ ਉੱਤਰਾ ਦੇ ਬਿੱਟੂ ਬਿੱਟੂ ਆਉਂਦੇ ਆ ਤਾਂ ਸਿੱਧੇ ਨਾਮ ਦਾ ਪਤਾ ਨਹੀਂ ਕੀ ਆ ਬਿੱਟੂ ਬਿੱਟੂ ਸਿੰਘ ਉਮਰ ਕਿੰਨੀ ਹੋਊਗੀ ਉਮਰ ਹੋਊਗੀ ਤੇ 35 ਸਾਲ ਦੀ ਹੋਊ 40 ਦੀ ਉਹ ਹੀ ਜਿਹੜੀ 40 ਕਿ ਸਾਲ ਦੀ ਉਮਰ ਹੋਊਗੀ ਇਹ ਕੀ ਮਸਲਾ ਕੋਈ ਕੋਈ ਦਾ ਹਾਂ ਫਰौती ਮੰਗਦੇ ਸੀ ਇਹ ਤੋਂ ਵਿਚਾਰੇ ਪਤਾ ਲੱਗਾ ਕੰਮ ਆਇਆ ਨਹੀਂ ਪਤਾ ਨਹੀਂ ਇੰਨਾ ਨਹੀਂ ਪਤਾ ਕਿ ਕੌਣ ਮੰਗਦਾ ਛਕੌਣ ਨਹੀਂ ਮੰਗਦਾ ਇਹਨਾਂ ਨੂੰ ਚਲੋ ਆਪਦਾ ਬੰਦੋਬਸਤ ਕਰੀ ਫਿਰਦੇ ਸੇ ਪਰ ਹੁਣ ਆਏ ਦੋ ਜਣੇ ਬੈਠਾ ਦੁਕਾਨੇ ਤੇ ਇੱਕ ਨਾਮ ਨੂੰ ਵਿਅਕਤੀ ਇੱਥੇ ਆਇਆ ਜੀ ਮੋਟਰਸਾਈਕਲ ਤੇ ਸਵਾਰ ਹੋ ਕੇ ਉਹਨੇ ਆ ਕੇ ਜਸਵੰਤ ਸਿੰਘ ਹੀ ਇੱਥੇ ਅੜਦਾ ਕੰਮ ਕਰਦੇ ਡੁੱਬਲੀ ਦੇ ਇਹਨਾਂ ਦੀ ਇੱਥੇ ਵੀ ਆ ਤੇ ਬੁੱਡੇ ਵੀ ਅੜ ਤੇ ਡੁੱਬਲੀ ਪਿੰਡ ਵੀ ਅੜ ਤੇ ਉਹ ਨਾਮ ਨੂੰ ਬੰਦਾ ਜਿਹੜਾ ਉਹ ਮੂੰਹ ਬੰਦਿਆ ਹੋਇਆ ਹੈ ਉਹਨੇ ਆ ਕੇ ਇਹਨਾਂ ਦੇ ਗੋਲੀਆਂ ਮਾਰੀਆਂ ਕੀ ਮਾਮਲਾ ਲੱਗਦਾ ਸਰ ਕੋਈ ਫਰੋਦੀ ਦਾ ਮਾਮਲਾ ਹੈਗਾ ਕੁਝ ਉਹ ਅਜੇ ਇਨਵੈਸਟੀਗੇਸ਼ਨ ਕਰ ਰਹੇ ਆ ਜੋ ਵੀ ਸਾਹਮਣੇ ਆ ਗਾਊਗੀ ਫਿਲਹਾਲ ਤੇ ਸਾਡੇ ਪਹਿੰਡਾ ਕੋਈ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ ਸਿੱਗੀ ਕੋਈ ਸੈਪਰੇਟ ਕੋਈ ਪਾਰਟ ਨਿਕਲਿਆ ਤੇ ਉਹਦੇ ਬਾਰੇ ਕਿੰਨੇ ਫਾਇਰ ਹੋਏ ਜੀ ਕਿੰਨੇ ਫਾਇਰ ਹੋਏ ਜੀ ਫਾਇਰ ਉਹਨੂੰ ਵੈਰੀਫਾਈ ਕਰ ਰਹੇ ਆ ਵੀ ਕਿੰਨੇ ਹੋਏ ਆ ਨਹੀਂ ਬਾਕੀ ਉਹ ਕੋ ਕੋਲ ਵੀ ਤੁਸ ਨੂੰ ਨਹੀਂ ਲੱਗੀ ਸਰ ਕਿ ਕੀ ਕੀ ਰੰਜਿਸ਼ ਲੱਗਦੀ ਹੋਵੇ ਇਹ ਉਹ ਜੋ ਪਰਿਵਾਰ ਸਟੇਟਮੈਂਟ ਦਉ ਦਉ ਦੇ ਹਿਸਾਬ ਨਾਲ ਜੋ ਵੀ ਅਗਲੀ ਕਾਰਵਾਈ ਇਧਰ ਕੀ ਹੈ ਅਗਲੀ ਕਾਰਵਾਈ ਕਰਵਾਈ ਪਰਚਾ ਤੱਕ ਹੀ ਕਰ ਰਹੇ ਹਾਂ ਜੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਗੱਲ ਆਊਗੀ ਉਹ ਤੋਂ ਬਾਅਦ ਤੁਹਾਨੂੰ ਮਫੀਰ ਦੱਸਾਂਗੇ ਇਹ ਸਾਰੇ ਇਕੱਲੇ ਨਹੀਂ ਗੋਲਬੀ ਜੀ ਕੋਰੀ ਇੱਕ ਬੰਦੇ ਦੇ ਵੱਜੀ ਸੀ ਸਰ ਕੀ ਬੌਦੀ ਪੁੱਤਰਾ ਮਸਲਾ ਵੀ ਇਹਨਾਂ ਨੇ ਇਹਨਾਂ ਤੇ ਸਾਨੂੰ ਉਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਜੇ ਕੋਈ ਹੋਊਗੀ ਇਹਨਾਂ ਦੀ ਸੈਕ੍ਰੇਟ ਇਹਨਾਂ ਨੂੰ ਆਈ ਹੋਊਗੀ ਜੋ ਵੀ ਤਵਰੀਸ਼ ਚ ਆਊਗਾ ਉਸ ਦੇ ਬਾਰੇ ਵੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਡੀਪਲੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਆਇਆ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ ਜੀ